ਛਿੰਦੇ, ਆਪਣੇ ਇੱਥੇ 50 ਲੱਖ ਦਾ ਰੇਟ ਆ ਕਿੱਲੇ ਦਾ ਜ਼ਮੀਨ ਦਾ।
ਹਾਂ।
ਤੇ ਆਪਣੇ ਆਹ 5 ਕਿੱਲੇ 50 ਲੱਖ ਦੇ ਹਿਸਾਬ ਨਾਲ 2.5 ਕਰੋੜ ਦੇ ਬਣਦੇ ਆ।
ਬਣ ਗਏ।
ਤੇ ਆਪਾਂ ਇਹਦਾ ਮੰਗਦੇ ਆ 1.5 ਕਰੋੜ, ਵੀ 30 ਲੱਖ ਦੇ ਹਿਸਾਬ ਨਾਲ ਕਿੱਲੇ ਦਾ ਮੰਗੀ ਜਾਂਦੇ ਆਪਾਂ।
ਹਾਂ।
ਤੇ ਵਿਕ ਇਹ ਫੇਰ ਵੀ ਨਹੀਂ ਰਹੀ ਯਾਰ, ਕੀ ਚੱਕਰ ਆ ਯਾਰ ਇਹ?
ਚੱਕਰ ਦਾ ਇੱਕ ਤਾਂ ਸਾਰਿਆਂ ਨੂੰ ਐਂ ਲੱਗਦਾਗਾ ਵੀ ਇਹਨਾਂ ਨੂੰ ਪੈਸਿਆਂ ਦੀ ਲੋੜ ਆ, ਵੀ ਹੁਣ ਇਹ ਹਰੇਕ ਨੂੰ ਐਂ ਹੋ ਰਿਹਾ ਵੀ ਇਹ ਜ਼ਮੀਨ ਸਸਤੀ ਦੇ ਦੇਣਗੇ। ਤੇ ਬਾਕੀ ਆਪਣੇ ਦੋ ਤਿੰਨ ਹੀ ਬੰਦੇ ਆ ਮੇਨ ਆਏ ਮੰਨ ਲਾ ਆਪਣੇ ਸਾਰੇ ਪਿੰਡ 'ਚ ਵੀ ਜਿਹੜੇ ਜ਼ਮੀਨ ਖਰੀਦ ਸਕਦੇ ਆਪਣੀ।
ਹਾਂ ਯਾਰ, ਇਹ ਜ਼ਮੀਨ ਨੇ ਤਾਂ ਆਪਾਂ ਨੂੰ ਟੈਨਸ਼ਨਾਂ 'ਚ ਪਾ ਰੱਖਿਆ। ਚੱਲ ਤੂੰ ਐਵੇਂ ਕਰ, 100 ਰੁਪਏ ਦਾ ਕੁਛ ਨਾ ਕੁਛ ਖਾਣ ਨੂੰ ਲੈ ਕੇ ਆ, ਭੁੱਖ ਬਹੁਤ ਲੱਗੀ ਪਈ ਆ। ਝਨੀਰੋਂ ਲਿਆ ਕੁਛ ਨਾ ਕੁਛ। ਤੇ ਤੇਰੇ ਕੋਲੇ 1000 2000 ਰੁਪਿਆ ਤਾਂ ਹੋਊਗਾ ਹੀ ਗੂਗਲ ਅਕਾਊਂਟ 'ਚ, ਉਹਦੇ 'ਚੋਂ ਕਰੇ ਹੀ 100 ਰੁਪਿਆ ਗੂਗਲ ਪੇ ਕਰੇ ਹੀ।
ਚੱਲ ਲਿਆ ਆਉਣਾ ਝਨੀਰੋਂ ਕੁਝ ਖਾਣ ਪੀਣ ਨੂੰ।
ਇੱਕ ਮਿੰਟ, ਇਹ 100 ਰੁਪਏ ਤੋਂ ਮੇਰੇ ਇੱਕ ਗੱਲ ਯਾਦ ਆਈ ਆ। ਜਿਵੇਂ ਇਹ ਦੁਕਾਨਦਾਰ 100-100 ਰੁਪਏ ਦੀਆਂ ਚੀਜ਼ਾਂ ਵੇਚ ਕੇ ਅਮੀਰ ਹੋ ਜਾਂਦੇ ਨੇ, ਕਿਉਂ ਨਾ ਆਪਾਂ ਵੀ ਇਹੋ ਜਿਹਾ ਕੁਛ ਕਰੀਏ? ਜ਼ਮੀਨ ਤਾਂ ਆਪਣੀ ਵਿਕ ਨਹੀਂ ਰਹੀ।
ਨਾ ਆਪਾਂ ਇਹ ਜਿਹਾ ਕੀ ਕਰ ਲਾਂਗੇ? ਆਪਣੀ ਕਿਹੜਾ ਮਿੱਟੀ ਵਿਕੂਗੀ 100-100 ਰੁਪਏ ਵੀ ਆਪਾਂ ਉਹ ਵੇਚ ਦਿਆਂਗੇ।
ਉਹ ਨਹੀਂ, ਆਪਾਂ ਮਿੱਟੀ ਨਹੀਂ ਵੇਚਦੇ, ਨਾ ਹੀ ਆਪਣੀ ਮਿੱਟੀ ਵਿਕੇ। ਆਪਾਂ ਇੱਕ ਸਕੀਮ ਪਾਉਣੇ ਆ, ਆਪਾਂ ਲਾਟਰੀ ਸਿਸਟਮ ਸ਼ੁਰੂ ਕਰਦੇ ਆ। 100 ਰੁਪਏ ਦੀ ਲਾਟਰੀ ਪਵਾ ਲੈਂਦੇ ਆਂਗੇ ਤੇ ਇੱਕ ਮਹੀਨੇ ਦੀ ਡੇਟ ਰੱਖ ਲਾਂਗੇ, ਇੱਕ ਮਹੀਨੇ ਬਾਅਦ ਲਾਟਰੀ ਕੱਢਾਂਗੇ ਤੇ ਜਿਹਦੀ ਵੀ ਲਾਟਰੀ ਨਿਕਲੇ, ਜ਼ਮੀਨ ਪੰਜ ਦੇ ਪੰਜੇ ਕਿੱਲੇ ਉਹਦੇ। ਆਪਾਂ ਇਹ ਸਿਸਟਮ ਸ਼ੁਰੂ ਕਰੀਏ।
ਹਾਂ, ਗੱਲ ਤਾਂ ਤੇਰੀ ਠੀਕ ਆ, ਪਰ ਆਪਣੀ ਇਹ ਸਕੀਮ ਕਾਮਯਾਬ ਹੋ ਜੂ? ਲੋਕ ਖਰੀਦ ਲੈਣਗੇ ਲਾਟਰੀਆਂ ਆਪਣੀਆਂ?
ਹਾਂ, ਕਿਉਂ ਨਹੀਂ? ਆਪਣੇ ਇੱਥੇ ਹਰੇਕ ਕਿਸਮਤ ਤੇ ਦਾਅ ਲਾਉਣਾ ਚਾਹੁੰਦਾ ਹੈਗਾ। ਹਰੇਕ ਬੰਦੇ ਨੂੰ ਐਂ ਲੱਗਦਾ ਵੀ ਕੰਮ ਕਰਕੇ ਤਾਂ ਆਪਾਂ ਅਮੀਰ ਹੋ ਨਹੀਂ ਸਕਦੇ, ਵੀ ਕੀ ਆ, ਲਾਟਰੀ ਪਾ ਕੇ ਕੋਈ ਲਾਟਰੀ ਨਿਕਲ ਆਵੇ ਤੇ ਉਹਦੇ ਨਾਲ ਹੀ ਆਪਾਂ ਅਮੀਰ ਹੋ ਜਾਈਏ। ਤਾਂ ਬਾਕੀ ਆਪਾਂ ਤਾਂ ਲਾਟਰੀ ਦੇ ਵਿੱਚ ਦੇ ਵੀ 5 ਕਿੱਲੇ ਜ਼ਮੀਨ ਰਹੇ ਆ, ਲੋਕ ਤਾਂ ਭੱਜ ਕੇ ਲਾਟਰੀ ਖਰੀਦਣਗੇ।
ਹਾਂ, ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ ਯਾਰ।
ਇਹ ਤੇਰੀ ਸੋਚ ਤੋਂ ਬਾਹਰ ਆ ਛੋਟੇ ਵੀਰ।
ਚੱਲ ਫਿਰ ਹੁਣ ਕਰੀਏ ਕੰਮ ਸ਼ੁਰੂ।
ਹਾਂ, ਚੱਲ ਚੱਲੀਏ।
ਐ ਓਏ, ਅੱਜ ਪੂਰਾ ਇੱਕ ਮਹੀਨਾ ਹੋ ਗਿਆ ਯਾਰ ਆਪਾਂ ਨੂੰ ਸਕੀਮ ਚਲਾਈ ਨੂੰ, ਤੇ ਕੱਲ ਨੂੰ ਆਪਾਂ ਕੱਢਣੀ ਹੈ ਲਾਟਰੀ। ਤੇ ਤੂੰ ਹਿਸਾਬ ਸੂਬ ਲਾ ਕੇ ਦੇਖ ਤਾਂ ਸਹੀ ਵੀ ਕਿੰਨੇ ਕੁ ਰੁਪਏ ਆਪਾਂ ਬਣ ਗਏ ਆਪਾਂ ਨੂੰ ਤੇ ਕਿੰਨੇ ਕੁ ਰੁਪਏ ਦੀਆਂ ਟਿਕਟਾਂ ਵਿਕ ਗਈਆਂ, ਪਤਾ ਤਾਂ ਲੱਗੇ ਵੀ ਕਿੰਨੇ ਕੁ ਰੁਪਏ ਆਪਾਂ ਨੂੰ ਬਣ ਬੁਣ ਜਾਣਗੇ। ਤੂੰ ਹਿਸਾਬ ਲਾ ਯਾਰ।
ਇਹ ਵੱਡੇ ਲੋਕ ਸਕੀਮਾਂ ਲਾ ਕੇ ਹੀ ਵੱਡੇ ਲੋਕ ਬਣਦੇ ਨੇ। ਇਹ ਤਾਂ ਹੀ ਵੱਡੇ ਨੇ ਜੇ ਇਹ ਸਕੀਮਾਂ ਲਾ ਜਾਂਦੇ ਨੇ। ਜਿੰਨੀ ਆਮਦਨ ਆਪਾਂ ਨੂੰ ਹੋਈ ਆ, ਤੂੰ ਤਾਂ ਉੱਥੋਂ ਤੱਕ ਸੋਚ ਵੀ ਨਹੀਂ ਸਕਦਾ ਛੋਟੇ ਵੀਰ।
ਹੈਂ ਬਈ, ਇੰਨੀ ਕਿੰਨੀ ਕੁ ਆਮਦਨ ਹੋ ਗਈ ਆਪਾਂ ਨੂੰ? ਕੀ ਆਪਾਂ ਨੂੰ ਇੰਨੀ ਆਮਦਨ ਹੋ ਗਈ ਵੀ ਆਪਣੀ ਜ਼ਮੀਨ ਦੀ ਕੀਮਤ ਆਪਾਂ ਨੂੰ ਮਿਲ ਜੇ? ਕੀ ਆਪਣੇ ਕੋਲੇ 2-3 ਕਰੋੜ ਰੁਪਈਆ ਹੋ ਗਿਆ?
ਓਏ 2 ਕਰੋੜ ਨਹੀਂ ਭਰਾਵਾ, ਆਪਾਂ ਨੂੰ ਤਾਂ ਪੂਰੇ 11 ਕਰੋੜ ਤੇ 48 ਲੱਖ ਰੁਪਏ ਇਕੱਠੇ ਹੋ ਗਏ।
ਹੈਂ ਸੱਚੀ? ਫਿਰ ਤਾਂ ਆਪਾਂ ਅਮੀਰ ਹੋ ਗਏ। ਬਸ ਫਿਰ ਆਪਾਂ ਕੱਲ ਨੂੰ ਕਿਸੇ ਨੂੰ ਲਾਟਰੀ ਕੱਢ ਦਿਆਂਗੇ।
ਕਿਸੇ ਨੂੰ ਕੱਢਾਂਗੇ ਆਪਾਂ ਲਾਟਰੀ ਹੁਣ? ਵਾਹ ਓਏ ਤੇਰੇ।
ਕਿਉਂ, ਮਤਲਬ ਤੂੰ ਕਿਸੇ ਨੂੰ ਨਹੀਂ ਲਾਟਰੀ ਕੱਢਦਾ, ਤੂੰ ਆਪਦੇ ਆਪ ਨੂੰ ਲਾਟਰੀ ਕੱਢਣ ਦੀ ਸੋਚ ਰਿਹਾ?
ਰੱਬ ਹਰੇਕ ਬੰਦੇ ਨੂੰ ਇੱਕ ਮੌਕਾ ਜ਼ਰੂਰ ਦਿੰਦਾ ਅਮੀਰ ਬਣਨ ਦਾ, ਤੇ ਹਰੇਕ ਬੰਦੇ ਨੂੰ ਉਹ ਮੌਕਾ ਆਪਦੇ ਹੱਥਾਂ 'ਚੋਂ ਗਵਾਉਣਾ ਨਹੀਂ ਚਾਹੀਦਾ। ਆਪਾਂ ਨੂੰ ਹੁਣ ਐਡਾ ਸੋਹਣਾ ਰੱਬ ਨੇ ਮੌਕਾ ਦਿੱਤਾ ਵੀ ਤੁਸੀਂ ਅਮੀਰ ਬਣੋ, ਆਪਾਂ ਇਹ ਮੌਕਾ ਗਵਾਉਣਾ ਥੋੜੀ ਐ ਸ਼ਿੰਦਿਆ।
ਪਰ ਇਹਦਾ ਧੋਖਾ ਯਾਰ ਲੋਕਾਂ ਨਾਲ, ਆਪਾਂ ਇਹੋ ਜਿਹਾ ਕੁਝ ਨਹੀਂ ਕਰਦੇ। ਨਹੀਂ, ਲਾਟਰੀ ਦੇ ਪੈਸੇ ਆਪਣੇ ਕੋਲ ਇਕੱਠੇ ਤਾਂ ਹੋ ਗਏ, ਫਿਰ ਆਪਾਂ ਨੂੰ ਇਹੋ ਜਿਹਾ ਕੁਝ ਕਰਨ ਦੀ ਕੀ ਲੋੜ ਆ? ਇਹ ਤਾਂ ਗਲਤ ਆ ਯਾਰ ਕੰਮ।
ਕਰਤੀ ਨਾ ਛੋਟੇ ਲੋਕਾਂ ਵਾਲੀ ਗੱਲ, ਅਕੇ ਰੁਪਈਏ ਬਹੁਤ ਹੋ ਗਏ। ਉਹ ਭਰਾਵਾ, ਅਮੀਰ ਲੋਕਾਂ ਕੋਲੇ ਬਹੁਤ ਸ਼ਬਦ ਨਹੀਂ ਹੁੰਦਾ ਉਹਨਾਂ ਦੀ ਡਿਕਸ਼ਨਰੀ 'ਚ, ਬਸ ਘੱਟ ਹੀ ਹੁੰਦਾ, ਜਿੰਨੇ ਵੀ ਹੋਣ ਬਸ ਘੱਟ ਹੀ ਆ।
ਫੇਰ ਵੀ ਚਾਹੇ ਕਿਵੇਂ ਹੀ ਹੈ ਯਾਰ, ਪਰ ਆਪਾਂ ਇਹ ਧੋਖਾ ਨਹੀਂ ਨਾ ਕਰ ਸਕਦੇ ਲੋਕਾਂ ਨਾਲ।
ਧੋਖਾ ਕੀ? ਆਪਣੇ ਨਾਲ ਨਹੀਂ ਧੋਖਾ ਕਰਿਆ ਰੱਬ ਨੇ, ਆਪਾਂ ਨੂੰ ਗਰੀਬ ਬਣਾਤਾ। ਆਪਾਂ ਨੂੰ ਵੀ ਤਾਂ ਅਮੀਰ ਬਣਾ ਸਕਦਾ ਸੀ ਰੱਬ, ਆਪਾਂ ਨੂੰ ਗਰੀਬ ਬਣਾਤਾ। ਕੀ ਇਹ ਆਪਣੇ ਨਾਲ ਧੋਖਾ ਨਹੀਂਗਾ?
ਭੱਜਿਆ ਜਾਂਦਾ ਤਾਂ ਭੱਜ ਲਓ ਓਏ, ਤੁਹਾਨੂੰ ਪੁਲਿਸ ਭਾਲਦੀ ਫਿਰਦੀ ਐ।
ਕਿਉਂ, ਪੁਲਿਸ ਕਾਹਤੋਂ ਲੱਭ ਰਹੀ ਆ ਓਏ? ਅਸੀਂ ਇਹੋ ਜਿਹਾ ਹੀ ਕਰਤਾ, ਸਾਨੂੰ ਤਾਂ ਦੱਸ, ਪੁਲਿਸ ਕਾਹਤੋਂ ਆ ਗਈ ਯਾਰ?
ਜੋ ਵੀ ਤੁਸੀਂ ਕਰਿਆ ਹੈ, ਉਹ ਗੈਰ ਕਾਨੂੰਨੀ ਹੈ। ਹੁਣ ਤਾਂ ਤੁਸੀਂ ਕਸੂਤੇ ਫਸ ਗਏ।
ਤੂੰ ਮੈਨੂੰ ਹੀ ਫਸਾ ਤਾ ਅਮੀਰ ਬਣਨ ਚ। ਨਾਲੇ ਤੈਨੂੰ ਪਤਾ ਸੀ ਵੀ ਇਹ ਗੈਰ ਕਾਨੂੰਨੀ ਹੈ, ਤੂੰ ਫੇਰ ਵੀ ਨੀ ਦੱਸਿਆ ਮੈਨੂੰ। ਤੂੰ ਹੀ ਟੰਗਾਤਾ ਮੈਨੂੰ, ਨਾਲੇ ਆਪ ਟੰਗਿਆ ਗਿਆ।
ਗੈਰ ਕਾਨੂੰਨੀ ਹੈ।